ਅੱਧ ਤੋਂ ਤਾਲਿਆਂ ਨੇ ਐਦਾਂ ਹੀ ਦਲ ਤਲਿਆ ਤਲਨੀ ਹੈ।
ਠੀਕ ਹੈ, ਜਿਵੇਂ ਤੁਹਾਡੀ Sonia ਨੇ ਕਹਿਤਾ।
ਬਿਲਕੁਲ ਬਿਲਕੁਲ।
ਬਹੁਤ ਪਿਆਰਾ ਲੱਗਾ ਸਾਨੂੰ। ਮਤਲਬ ਕਿ ਮੈਂ ਨਾ ਇਹ ਜਾਣਨ ਲਈ ਐਕਸਾਈਟਿਡ ਆ ਕਿ ਔਨ ਸੈੱਟ ਤੁਹਾਨੂੰ ਕਿੰਨਾ ਕੁ ਛੇੜਦੇ ਸੀਗੇ ਲੋਕ ਕਿ ਜਦੋਂ ਤੁਸੀਂ ਇਹ ਐਕਟ ਕਰਦੇ ਸੀਗੇ ਕਿ ਹੁਣ Sonia ਦਾ ਸੀਨ ਆ ਗਿਆ, ਹੁਣ ਉਹ ਵੇਖਣਾ ਹੈ।
ਜਦੋਂ ਵੀ ਨਾ ਮੇਰਾ ਕੋਈ ਸੀਨ ਸ਼ੂਟ ਹੁੰਦਾ ਸੀਗਾ, ਪਹਿਲਾਂ ਹੀ ਸਾਰੇ ਹੱਸਣ ਲੱਗ ਜਾਂਦੇ ਸੀਗੇ ਤੇ ਮੈਨੂੰ ਆਪ ਨੂੰ ਹਾਸਾ ਬਹੁਤ ਆਉਂਦਾ, ਤਾਂ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਫਿਰਦੀ ਸੀ ਕਿ ਪਲੀਜ਼ ਪਹਿਲਾਂ ਨਾ ਹੱਸਿਓ। ਫਿਰ ਉਹ ਮੈਨੂੰ ਕਹਿੰਦੇ ਸੀ, ਬੋਲਦੀ ਬਹੁਤ ਕਿਊਟ ਲੱਗ ਰਹੀ ਹੈ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਕਿਰਦਾਰ ਤੁਸੀਂ ਤੇ ਤੁਹਾਨੂੰ ਬਹੁਤ ਮਜ਼ਾ ਆਇਆ।
ਫਿਰ ਉਹਨਾਂ ਅੱਧ ਤੋਂ ਤਾਲਿਆਂ ਨੇ ਐਦਾਂ ਹੀ ਦਲ ਤਲਿਆ ਤਲਨੀ ਹੈ।
ਠੀਕ ਹੈ, ਜਿਵੇਂ ਤੁਹਾਡੀ Sonia ਨੇ ਕਹਿਤਾ।
ਬਿਲਕੁਲ ਬਿਲਕੁਲ।
ਬਹੁਤ ਪਿਆਰਾ ਲੱਗਾ ਸਾਨੂੰ। ਮਤਲਬ ਕਿ ਮੈਂ ਨਾ ਇਹ ਜਾਣਨ ਲਈ ਐਕਸਾਈਟਿਡ ਆ ਕਿ ਔਨ ਸੈੱਟ ਤੁਹਾਨੂੰ ਕਿੰਨਾ ਕੁ ਛੇੜਦੇ ਸੀਗੇ ਲੋਕ ਕਿ ਜਦੋਂ ਤੁਸੀਂ ਇਹ ਐਕਟ ਕਰਦੇ ਸੀਗੇ ਕਿ ਹੁਣ Sonia ਦਾ ਸੀਨ ਆ ਗਿਆ, ਹੁਣ ਉਹ ਵੇਖਣਾ ਹੈ।
ਜਦੋਂ ਵੀ ਨਾ ਮੇਰਾ ਕੋਈ ਸੀਨ ਸ਼ੂਟ ਹੁੰਦਾ ਸੀਗਾ, ਪਹਿਲਾਂ ਹੀ ਸਾਰੇ ਹੱਸਣ ਲੱਗ ਜਾਂਦੇ ਸੀਗੇ ਤੇ ਮੈਨੂੰ ਆਪ ਨੂੰ ਹਾਸਾ ਬਹੁਤ ਆਉਂਦਾ, ਤਾਂ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਫਿਰਦੀ ਸੀ ਕਿ ਪਲੀਜ਼ ਪਹਿਲਾਂ ਨਾ ਹੱਸਿਓ। ਫਿਰ ਉਹ ਮੈਨੂੰ ਕਹਿੰਦੇ ਸੀ, ਬੋਲਦੀ ਬਹੁਤ ਕਿਊਟ ਲੱਗ ਰਹੀ ਹੈ ਤੇ ਅਸੀਂ ਤਾਂ ਤੈਨੂੰ ਔਰ ਕਈ ਵਾਰ ਨਾ ਉਹ ਮੇਰਾ ਜਦੋਂ ਸੀਨ ਸ਼ੂਟ ਹੋ ਰਿਹਾ ਹੁੰਦਾ ਸੀ, ਕਾਫੀ ਐਸੇ ਐਕਟਰ ਹੁੰਦੇ ਸੀ ਜਿਨ੍ਹਾਂ ਦਾ ਕੰਮ ਨਹੀਂ ਸੀ ਹੁੰਦਾ ਉਸ ਸੀਨ 'ਚ, ਉਹ ਸਪੈਸ਼ਲੀ ਬੈਠ ਕੇ ਦੇਖਦੇ ਸੀ ਕਿ ਇਹ ਜਦੋਂ ਬੋਲੂਗੀ ਆਪਾਂ ਸੁਣਾਂਗੇ। ਸੋ ਬਹੁਤ ਮਜ਼ਾ ਆਇਆ।
ਤਾਂ ਜਿਵੇਂ ਸੈੱਟ ਤੇ ਤੁਹਾਨੂੰ ਮਜ਼ਾ ਆਇਆ ਤੇ ਜਦੋਂ ਅਸੀਂ ਤੁਹਾਡਾ ਕਿਰਦਾਰ ਜਿਹੜਾ ਇਹ ਸਕਰੀਨ ਤੇ ਵੇਖਿਆ ਤੇ ਓਨਾ ਹੀ ਮੈਨੂੰ ਲੱਗਦਾ ਅਸੀਂ ਵੀ ਇੰਜੋਏ ਕੀਤਾ। ਤਾਂ ਅੱਛਾ Sonia, ਬਹੁਤ ਸਾਰੇ ਲੋਕ, ਮੈਨੂੰ ਲੱਗਦਾ ਕਿ ਇੱਥੇ ਇਸ ਫਿਲਮ ਦੇ ਉੱਤੇ ਇਹ ਕਹਾਵਤ ਢੁਕਵੀਂ ਬਹਿੰਦੀ ਹੈ ਕਿ don't ਜੱਜ a book by its cover, ਹੈ ਨਾ? ਤਾਂ ਮਤਲਬ ਕਿ ਪਹਿਲਾਂ ਹੀ ਅਸੀਂ ਚੀਜ਼ਾਂ ਦਾ ਵਿਰੋਧ ਕਰਨ ਲੱਗ ਜਾਂਦੇ ਆ, ਬਟ ਮੈਨੂੰ ਲੱਗਦਾ ਕਿ ਪਹਿਲਾਂ ਦੇਖ ਲੈਣਾ ਚਾਹੀਦਾ, ਉਸ ਤੋਂ ਬਾਅਦ ਅਸੀਂ ਗੱਲ ਕਰੀਏ। ਤਾਂ ਜਿਵੇਂ ਕਿ ਬਹੁਤ ਸਾਰਾ ਲੋਕ ਜਿਹੜਾ ਇਹ ਬੋਲ ਰਹੇ ਨੇ, ਵਿਰੋਧ ਕਰ ਰਹੇ ਨੇ, ਪਰ ਜਦੋਂ ਅੱਜ ਅਸੀਂ ਫਿਲਮ ਵੇਖੀ ਤਾਂ ਮੈਨੂੰ ਲੱਗਦਾ ਕਿ ਜਦੋਂ ਅਸੀਂ ਰੋਕਦੇ ਹਾਂ ਕਿਸੇ ਚੀਜ਼ ਨੂੰ ਸਿੱਧੇ ਤੌਰ ਤੇ ਤਾਂ ਲੋਕ ਨਹੀਂ ਰੁਕਦੇ, ਬਟ ਇਹ ਬੈਸਟ ਐਗਜ਼ਾਮਪਲ ਆ ਕਿ ਇੱਕ ਸੋਹਣੀ ਫਿਲਮ ਅਸੀਂ ਪੰਜਾਬੀ ਇੰਡਸਟਰੀ ਦੀ ਝੋਲੀ ਪਾ ਰਹੇ ਹਾਂ।
ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਕਿਉਂਕਿ ਜਦੋਂ ਤੱਕ ਸਾਨੂੰ ਪੂਰੀ ਗੱਲ ਨਾ ਪਤਾ ਹੋਵੇ, ਉਹਦੇ ਤੇ ਜੱਜਮੈਂਟ ਪਾਸ ਕਰਨਾ is not right. ਤੇ ਤੁਸੀਂ ਵੀ ਅੱਜ ਫਿਲਮ ਦੇਖੀ ਹੈ, ਤੁਹਾਨੂੰ ਵੀ ਪਤਾ ਆ ਕਿ ਆਪਾਂ ਕੋਈ ਗਲਤ ਚੀਜ਼ ਪ੍ਰਮੋਟ ਨਹੀਂ ਕੀਤੀ ਹੈ। ਇਨਫੈਕਟ ਅਸੀਂ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਚੰਗਾ ਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਜੇ ਜਿਹੜੇ ਕੁਝ ਲੋਕਾਂ ਨੇ ਇੱਦਾਂ ਗੱਲ ਕੀਤੀ ਸੀ, I think sometimes ਨਾ ਆਪਾਂ ਨੈਗੇਟਿਵਿਟੀ ਨੂੰ ਛੇਤੀ ਥਾਂ ਦੇ ਦਿੰਦੇ ਆ ਤੇ ਪੋਜ਼ਿਟਿਵਿਟੀ ਦਾ ਵੇਟ ਨਹੀਂ ਕਰਦੇ। ਸੋ ਪਲੀਜ਼ ਤੁਸੀਂ ਕੱਲ੍ਹ ਨੂੰ ਫਿਲਮ ਦੇਖ ਲਓ, ਕੱਲ੍ਹ ਨੂੰ ਬਹੁਤ ਮਜ਼ਾ ਆਊਗਾ। ਤੁਸੀਂ ਇਹ ਵੀਕਐਂਡ ਜਿਹੜਾ ਹੈ, ਛੁੱਟੀਆਂ ਵੀ ਹੈਗੀਆਂ ਨੇ, ਫੈਸਟੀਵਲ ਸੀਜ਼ਨ ਵੀ ਚੱਲ ਰਿਹਾ ਹੈ ਤੇ ਨਿੱਕਾ ਜ਼ੈਲਦਾਰ ਦੀ ਟੀਮ ਨੇ ਫੈਸਟੀਵਲ ਸੀਜ਼ਨ ਨੂੰ ਕੰਟਰੋਲ ਕਰਨਾ ਹੈ। ਸੋ ਲੋਕਾਂ ਨੂੰ ਹਾਸਿਆਂ ਦਾ ਵੀ ਮਤਲਬ ਉਹਨਾਂ ਨੇ ਐਡ ਔਨ ਕਰਨੇ ਨੇ ਇਸ ਫੈਸਟੀਵਲ ਸੀਜ਼ਨ ਦੇ ਵਿੱਚ, ਤੇ ਤੁਹਾਡੇ ਨਾਲ ਮਿਲ ਕੇ ਅਸੀਂ ਸਾਰੇ ਤਿਉਹਾਰ ਮਨਾਉਣੇ ਨੇ।
ਤਾਂ ਮਤਲਬ ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਫੈਮਿਲੀ ਫਿਲਮ ਸਾਡੇ ਤਾਂ ਇੰਨੇ ਕਰੀਬ ਹੈ, ਤਾਂ ਮੈਨੂੰ ਲੱਗਦਾ ਇਹ ਫਿਲਮ ਤੋਂ ਬਾਅਦ ਨਾ ਇੱਕ ਪੱਕੀ ਜਿਹੜੀ ਆ ਮੋਹਰ ਲੱਗਣ ਵਾਲੀ ਹੈ ਕਿ ਹਾਂ, ਕਿ ਨਿੱਕਾ ਜੈਲਦਾਰ ਜਿਹੜੀ ਇੱਕ ਫਰੈਂਚਾਈਜ਼ੀ ਹੈ, ਉਹ ਹਮੇਸ਼ਾ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਪਿਆਰਾ ਜਿਹਾ ਮੈਸੇਜ ਵੀ ਦੇ ਕੇ ਜਾਂਦੀ ਹੈ।
ਜੀ ਜੀ ਬਿਲਕੁਲ, ਇਸ ਵਾਰ ਵੀ ਤੁਸੀਂ ਇੱਕ ਮੈਸੇਜ ਜ਼ਰੂਰ ਲੈ ਕੇ ਜਾਓਗੇ, ਮੈਸੇਜ ਦੇ ਨਾਲ ਨਾਲ ਐਂਟਰਟੇਨਮੈਂਟ ਭਰਪੂਰ ਹੋਊਗਾ, ਇਹ ਸਾਡਾ ਪ੍ਰੋਮਿਸ ਹੈ।
ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਆਪਣੇ ਪਿਆਰੇ ਜਿਹੇ ਅੰਦਾਜ਼ ਦੇ ਵਿੱਚ ਕਹਿ ਦਿਓ ਕਿ ਫਿਲਮ ਦੇਖਣ ਜ਼ਰੂਰ ਆਉਣ ਦੁਸਹਿਰੇ ਦੇ ਮੌਕੇ ਤੇ।
ਕੱਲ੍ਹ ਨੂੰ ਦੁਸਹਿਰਾ ਹੈ, ਸਾਡੀ ਫਿਲਮ ਥੇਟਰਾਂ 'ਚ ਰਿਲੀਜ਼ ਹੋ ਲਈ ਹੈ ਤੇ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਸਾਡੀ ਫਿਲਮ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ ਹੈ।
Thank you so much Sonia, thank you.